ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਹਾਜ਼ਰੀ ਲਵਾਓ ਜੀ ਚੁਪਹਿਰਾ ਸਾਹਿਬ। ਅੱਜ ਐਤਵਾਰ ਦਾ ਦਿਨ ਆ ਤੇ ਸੰਗਤ ਜੀ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਹੀਦਾਂ ਸਾਹਿਬ ਚੁਪਹਿਰੇ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ ਸੰਗਤਾਂ। ਸੋਚਿਆ ਵੀ ਕਿਉਂ ਨਾ ਆਪ ਸੰਗਤ ਨੂੰ ਵੀ ਦਰਸ਼ਨ ਦਰ ਜਿਹੜੇ ਆ ਸੰਗਤਾਂ ਦੇ ਕਰਵਾਏ ਜਾਣ ਤੇ ਗੁਰਦੁਆਰਾ ਸਾਹਿਬ ਦੇ ਕਰਵਾਏ ਜਾਣ। ਸੰਗਤ ਜੀ, ਇਹ ਹੈ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿਸ ਸਥਾਨ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਜੋ ਵੀ ਸੰਗਤ ਜੀ ਤੁਹਾਡੇ ਦਿਲ ਦੀਆਂ ਭਾਵਨਾਵਾਂ ਨੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ। ਕੁਝ ਕਹਿੰਦੇ ਆ ਕਿ ਚੁਪਹਿਰਾ ਸਾਹਿਬ ਜਿਹੜਾ ਆ ਇੱਕ ਪਖੰਡ ਆ ਤੇ ਕਈਆਂ ਵਾਸਤੇ ਇਹ ਚਮਤਕਾਰ ਆ, ਜਿੱਥੋਂ ਸੰਗਤਾਂ ਨੂੰ ਸਿਹਤ ਮਿਲਦੀ ਆ ਤੇ ਲੱਖਾਂ ਹੀ ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਨੇ। ਆਪਣੇ ਵਿਚਾਰ ਜ਼ਰੂਰ ਦੇਣਾ। ਆਓ ਸੰਗਤ ਜੀ, ਦੱਸਦੇ ਹਾਂ ਇੱਥੋਂ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਏ ਸੀ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਸ਼ਹੀਦਾਂ ਸਾਹਿਬ। ਇੱਥੋਂ ਦੇ ਇਤਿਹਾਸ ਦੇ ਬਾਰੇ ਆਪ ਜੀ ਨੂੰ ਜਾਣਕਾਰੀ ਜਿਹੜੀ ਹੈ ਉਹ ਦੇ ਰਹੇ ਹਾਂ। ਕਾਫੀ ਹੱਦ ਤੱਕ ਸੰਗਤਾਂ ਜਾਣਦੀਆਂ ਹੀ ਹਨ, ਕਿਉਂਕਿ ਤਿੰਨ ਸਾਲ ਹੋ ਗਏ ਲਗਾਤਾਰ ਗੁਰੂ ਘਰਾਂ ਦੀ ਇਤਿਹਾਸਿਕ ਵੀਡੀਓ ਪਾਉਂਦਿਆਂ ਨੂੰ, ਤੇ ਕਾਫੀ ਸੰਗਤਾਂ ਜਿਹੜੀਆਂ ਆਲਰੇਡੀ ਵੀਡੀਓ ਦੇਖ ਚੁੱਕੀਆਂ ਆ। ਜਿਹੜੀਆਂ ਨਹੀਂ ਦੇਖ ਚੁੱਕੀਆਂ ਉਹ ਸੰਗਤਾਂ ਜ਼ਰੂਰ ਸੁਣਨ ਤੇ ਜਿਹੜੀਆਂ ਪਹਿਲਾਂ ਵੀ ਦੇਖ ਚੁੱਕੀਆਂ ਉਹ ਸੰਗਤਾਂ ਸੁਣਨ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣ। ਸੰਗਤ ਜੀ, ਜਦੋਂ ਆਪ ਜੀ ਨੂੰ ਪਤਾ ਆ ਕਿ ਮੁਗਲਾਂ ਨੇ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਹੈ ਨਾ, ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਕੀ ਵਿਖੇ ਸਨ। ਜਿਹੜਾ ਤੈਮੂਰ ਸ਼ਾਹ ਸੀ ਅਤੇ ਜਹਾਨ ਖਾਂ ਸੀ ਨਾ, ਉਸ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਸੀਗੀ ਤੇ ਉਸ ਸਮੇਂ ਪ੍ਰਣ ਕੀਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿ ਆਖਰੀ ਦਮ ਤੱਕ ਲੜਾਂਗਾ ਤੇ ਮੁਗਲਾਂ ਨੂੰ ਜਿਹੜੀ ਹੈ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇਵਾਂਗੇ ਤੇ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਵਾਂਗੇ। ਇਸ ਤਰ੍ਹਾਂ ਉੱਥੋਂ ਚੱਲਦੇ ਆ ਸਿੰਘਾਂ ਨੂੰ ਨਾਲ ਲੈ ਕੇ। ਤੇ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰਾਂ ਮਿਸਲਾਂ ਦੇ ਵਿੱਚੋਂ ਸ਼ਹੀਦਾਂ ਦੀ ਮਿਸਲ ਦੇ ਮੁਖੀਏ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਹੱਥੀਂ ਲਿਖਣ ਤੋਂ ਇਲਾਵਾ ਬਾਬਾ ਜੀ ਨੇ ਕਈ ਜੰਗਾਂ ਵਿੱਚ ਮੁਹਾਰਤ ਹਾਸਲ ਕੀਤੀ, ਹਿੱਸਾ ਲਿਆ। ਜਦੋਂ ਬਾਬਾ ਦੀਪ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਵਿਖੇ ਸਨ, ਤਾਂ ਉਸ ਸਮੇਂ ਖਬਰ ਮਿਲਣ ਤੇ ਤੈਮੂਰ ਸ਼ਾਹ ਤੇ ਜਹਾਨ ਖਾਨ ਨੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਜੋ ਕੀਤੀ ਸੀ, ਉਸ ਦਾ ਬਦਲਾ ਲੈਣ ਲਈ ਉਹਨਾਂ ਨੂੰ ਪਤਾ ਲੱਗਾ ਕਿ ਆ ਰਹੇ ਨੇ ਸਿੰਘ। ਬਾਬਾ ਦੀਪ ਸਿੰਘ ਜੀ ਉਸ ਸਮੇਂ ਅਠਾਰਾਂ ਸਿਰਾ ਖੰਡਾ ਫੜ ਕੇ ਉਥੋਂ ਜਦੋਂ ਚੱਲਦੇ ਆ ਤੇ ਰਸਤੇ ਦੇ ਵਿੱਚ ਤੈਮੂਰ ਸ਼ਾਹ ਤੇ ਜਹਾਨ ਖਾਂ ਜਿਹੜਾ ਆ, ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਆ ਉਹ ਕੀਤਾ ਜਾਂਦਾ ਆ। ਸੰਗਤ ਜੀ, ਉਸ ਸਮੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਨਾਲ ਸਿੰਘਾਂ ਦਾ ਮੁਗਲਾਂ ਦੇ ਨਾਲ ਘਮਸਾਨ ਦਾ ਯੁੱਧ ਹੁੰਦਾ ਆ ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਜਹਾਨ ਖਾਂ ਦੇ ਜਦੋਂ ਆਪਸੀ ਸਾਂਝਾ ਵਾਰ ਹੋਇਆ ਨਾ, ਸਾਂਝੇ ਵਾਰ ਦੇ ਵਿੱਚ ਸੀਸ ਜਿਹੜਾ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਆ ਤੇ ਜਿਹੜੀ ਮੌਤ ਆ ਖਿੜਖਿੜ ਕੇ ਹੱਸਣ ਲੱਗਦੀ ਆ, ਮਖੌਲਾਂ ਕਰਦੀ ਆ। ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜਾ ਸਿੰਘ ਸੀ ਉਸਨੇ।